ਤੁਹਾਡਾ ਸਵਾਗਤ ਹੈ ਜੀ ਸਾਡੀ YouTube channel Punjab Study Hub ਦੇ ਉੱਪਰ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਦਿੱਤਾ ਬੈਲ ਆਈਕਨ ਦਬਾ ਲਓ, ਤਾਂ ਕਿ ਕੋਈ ਵੀ ਵੀਡੀਓ ਅਸੀਂ ਪਾਈਏ, ਉਹਦੀ ਅਪਡੇਟ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਅੱਜ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਵੱਲੋਂ ਇੱਕ ਨਵੀਂ ਅਪਡੇਟ ਨਿਕਲ ਕੇ ਆਈ ਆ। ਪੰਜਾਬ ਸਕੂਲ ਐਜੂਕੇਸ਼ਨ ਬੋਰਡ ਵੱਲੋਂ 8ਵੀਂ ਦਾ ਨਤੀਜਾ ਜਾਰੀ ਕਰ ਦਿੱਤਾ ਗਿਆ। ਮਿਡਲ ਐਗਜ਼ਾਮੀਨੇਸ਼ਨ ਰਿਜ਼ਲਟ ਫਰਵਰੀ 2025 ਅਵੇਲੇਬਲ ਹੋ ਚੁੱਕਿਆ। ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਅਫੀਸ਼ੀਅਲ ਵੈਬਸਾਈਟ www.pseb.ac.in ਦੇ ਉੱਪਰ ਆ ਚੁੱਕਿਆ। ਨਤੀਜਾ ਦੇਖਣ ਦੇ ਲਈ ਤੁਸੀਂ ਕੀ ਕਰਨਾ? ਤੁਹਾਨੂੰ ਇਸ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਇੱਕ ਲਿੰਕ ਮਿਲੂਗਾ। ਉਸ ਲਿੰਕ ਤੇ ਕਲਿੱਕ ਕਰਕੇ ਇਸ ਵੈਬਸਾਈਟ ਤੇ ਤੁਸੀਂ ਆ ਜਾਣਾ। ਇਸ ਵੈਬਸਾਈਟ ਤੇ ਆ ਕੇ ਹੋਮ ਪੇਜ ਦੇ ਉੱਪਰ ਹੀ ਇੱਥੇ ਜਿਹੜਾ ਰਿਜ਼ਲਟ ਜਿਹੜਾ ਬਲਿੰਕ ਹੋ ਰਿਹਾ ਇੱਥੇ, ਮਿਡਲ ਐਗਜ਼ਾਮੀਨੇਸ਼ਨ ਰਿਜ਼ਲਟ ਫਰਵਰੀ 2025 ਅਵੇਲੇਬਲ, ਇਹਦੇ ਉੱਪਰ ਤੁਸੀਂ ਕਲਿੱਕ ਕਰਨਾ। ਇਹਦੇ ਉੱਪਰ ਕਲਿੱਕ ਕਰਨ ਤੋਂ ਬਾਅਦ ਇੱਕ ਨੈਕਸਟ ਪੇਜ ਤੁਹਾਨੂੰ ਖੁੱਲ੍ਹਣਾ। ਉਸ ਪੇਜ ਤੇ ਜਦੋਂ ਆਓਗੇ ਤਾਂ ਇੱਥੇ ਲਿਖਿਆ ਆ ਰਿਹਾ ਜੀ, Punjab School Education Board 4 April 2025 middle examination result now available। ਉਸ ਤੋਂ ਬਾਅਦ ਜੀ ਇਹਦੇ ਉੱਪਰ ਤੁਸੀਂ ਕਲਿੱਕ ਕਰਨਾ। ਕਲਿੱਕ ਕਰਨ ਤੋਂ ਬਾਅਦ ਇੱਕ ਹੋਰ ਜਿਹੜਾ ਅੱਗੇ ਪੇਜ ਖੁੱਲ੍ਹਣਾ, ਉਸ ਪੇਜ ਦੇ ਉੱਪਰ ਨਤੀਜਾ ਤੁਸੀਂ ਚੈੱਕ ਕਰ ਸਕਦੇ ਹੋ। ਉਹਦੇ ਲਈ ਬੱਚੇ ਨੇ ਆਪਣਾ ਇੱਥੇ ਰੋਲ ਨੰਬਰ ਭਰਨਾ। ਐਂਟਰ ਰੋਲ ਨੰਬਰ ਦੀ ਜਗ੍ਹਾ ਫਾਈਂਡ ਰਿਜ਼ਲਟ ਦੇ ਉੱਤੇ ਕਲਿੱਕ ਕਰ ਦੇਣਾ ਤੇ ਰਿਜ਼ਲਟ ਬੱਚੇ ਦਾ ਆ ਜਾਣਾ। ਉਹ ਤੋਂ ਬਾਅਦ ਜੇ ਰੋਲ ਨੰਬਰ ਤੁਹਾਨੂੰ ਨਹੀਂ ਯਾਦ, ਰੋਲ ਨੰਬਰ ਦਾ ਚੇਤਾ ਭੁੱਲ ਗਿਆ, ਤਾਂ ਤੁਸੀਂ ਨਾਮ ਭਰ ਕੇ ਬੱਚੇ ਦਾ ਉਹਦੇ ਰਾਹੀਂ ਵੀ ਰਿਜ਼ਲਟ ਜਿਹੜਾ ਸਰਚ ਕਰ ਸਕਦੇ ਹੋ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਦੋਨੋਂ ਆਪਸ਼ਨਸ ਤੁਹਾਡੇ ਕੋਲ ਅਵੇਲੇਬਲ ਹੈ। ਜੇ ਰੋਲ ਨੰਬਰ ਭਰ ਕੇ ਇਹਨੂੰ ਲੱਭੋਗੇ ਤਾਂ ਜਲਦੀ ਲੱਭ ਜਾਣਾ, ਜੇ ਨਾਮ ਭਰ ਕੇ ਲੱਭੋਗੇ ਤਾਂ ਇੱਕ ਨਾਮ ਦੇ ਕਾਫੀ ਕੈਂਡੀਡੇਟਸ ਹੁੰਦੇ ਆ, ਉਹਦੇ 'ਚ ਸਮਾਂ ਲੱਗ ਜਾਂਦਾ। ਇਸ ਕਰਕੇ ਕੋਸ਼ਿਸ਼ ਕਰੋ, ਜੇ ਰੋਲ ਨੰਬਰ ਹੈਗਾ ਤਾਂ ਰੋਲ ਨੰਬਰ ਭਰ ਕੇ ਹੀ ਰਿਜ਼ਲਟ ਆਪਣਾ ਚੈੱਕ ਕਰੋ। ਤੇ ਆਉਣ ਵਾਲੇ ਦਿਨਾਂ ਦੇ ਵਿੱਚ 10ਵੀਂ ਕਲਾਸ ਦੇ, ਪਲੱਸ 2 ਕਲਾਸ ਦੇ ਨਤੀਜੇ ਵੀ ਜਾਰੀ ਹੋਣਗੇ। ਉਹਦੇ ਲਈ ਹਾਲੇ ਸਮਾਂ ਲੱਗ ਜਾਣਾ। ਇਸ ਕਰਕੇ ਜਿਹੜੇ 8ਵੀਂ ਚੋਂ ਬੱਚੇ ਕਲੀਅਰ ਹੋ ਚੁੱਕੇ ਆ, ਪਾਸ ਹੋ ਚੁੱਕੇ ਆ, ਉਹ ਅੱਗੇ ਨੈਕਸਟ ਕਲਾਸਾਂ ਦੀ ਆਪਣੀ ਤਿਆਰੀ ਕਰਨ ਤੇ ਅੱਗੇ ਦਾ ਜੋ ਵੀ ਸਿਲੇਬਸ ਵਗੈਰਾ, ਜੋ ਵੀ ਬੁੱਕਸ ਵਗੈਰਾ, ਉਹਦੀ ਆਪਣੀ ਪ੍ਰੈਪਰੇਸ਼ਨ ਕਰਨ। ਤੇ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬਾਕੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ, ਜੁੜੇ ਰਹੋ। ਧੰਨਵਾਦ, ਸਤਿ ਸ੍ਰੀ ਅਕਾਲ।